ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ MLA ਸਾਹਿਬ ਦਾ, ਜਿਨ੍ਹਾਂ ਨੇ ਇਹੋ ਜਿਹੇ ਦਰਿਆ ਵਾਲੇ ਪਿੰਡਾਂ 'ਚ ਇਹੋ ਜਿਹੇ ਖੇਡ ਪਾਰਕ ਦੇ ਕੇ ਬਹੁਤ ਵਧੀਆ ਉਪਰਾਲਾ ਕੀਤਾ ਹੈ, ਕਿਉਂਕਿ ਨਹੀਂ ਤੇ ਸਾਡੇ ਇਹਨਾਂ ਦਰਿਆ ਵਾਲੇ ਪਿੰਡਾਂ ਦੇ ਜਾਂ ਇਹਨਾਂ ਦਾ ਮਤਲਬ ਕੋਈ ਹੋਂਦ ਨਹੀਂ ਸੀ, ਪਰ ਇਵੇਂ ਦੇ ਖੇਡ ਸਟੇਡੀਅਮ ਦੇ ਕੇ ਸਾਡੀ ਜਿਹੜੀ ਨਵੀਂ ਔਰ ਚੰਗੇ ਪਾਸੇ ਵੱਲ ਜਾ ਸਕੇ। ਠੀਕ ਹੈ ਜੀ, ਬਹੁਤ ਵੱਡਾ ਉਪਰਾਲਾ MLA ਸਾਹਿਬ ਦਾ ਔਰ ਤੁਹਾਡੇ ਪਿੰਡ ਦੇ ਸਹਿਯੋਗ ਨਾਲ ਚਲੋ ਇਹ ਕੰਪਲੀਟ ਹੋਇਆ ਹੈ। ਬਹੁਤ ਬਹੁਤ ਵਧਾਈਆਂ। ਮੈਂ ਹੁਣ ਬੇਨਤੀ ਕਰੂੰਗਾ, MLA ਸਾਹਿਬ ਆਪ ਤੁਹਾਨੂੰ ਖੁੱਲ੍ਹ ਕੇ ਦੱਸਣਗੇ ਇਹਦੇ ਬਾਰੇ।
ਦੇ ਉਦਘਾਟਨ ਮੌਕੇ ਪਹੁੰਚੇ ਹੋਏ ਮੇਰੇ ਨਾਲ ਮੇਰੇ ਬਲਾਕ ਪ੍ਰਧਾਨ ਸਰਦਾਰ ਗੁਰਤਾਰ ਸਿੰਘ ਜੀ, ਸਾਡੇ BDO ਸਾਹਿਬ, JE ਸਾਹਿਬ, ਇਸ ਨਗਰ ਤੋਂ ਸਮੂਹ ਪੰਚਾਇਤ ਨਗਰ ਕੋਟ ਮੁਹੰਮਦ ਖਾਂ ਦੀ ਇੱਜ਼ਤ ਵਾਲਾ, ਰੋਸ਼ਨ ਵਾਲਾ, ਸੋ ਸਾਰੇ ਹੀ ਪਤਵੰਤੇ ਸੱਜਣਾਂ ਨੂੰ ਮੈਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰ ਤੋਂ ਤਕਰੀਬਨ ਪਿੰਡਾਂ ਦੇ ਵਿੱਚ ਜਿਹੜੇ ਜਿਹੜੇ ਵਿਕਾਸ ਕਾਰਜ ਹੋਏ ਨੇ, ਉਹਨਾਂ ਦੇ ਉਦਘਾਟਨ ਕਰ ਰਹੇ ਹਾਂ। ਪਿੰਡ ਚਾਂਬ ਤੋਂ ਸ਼ੁਰੂ ਹੋਇਆ, ਫਿਰ ਪਰੋਜ ਵਾਲਾ ਮੰਗਲ ਸਿੰਘ, ਹੁਣ ਤੁਹਾਡੇ ਪਿੰਡ ਆਇਆ। ਅਜੇ ਅੱਗੇ ਵੀ ਤਿੰਨ ਚਾਰ ਨਗਰਾਂ ਦੇ ਵਿੱਚ ਉਦਘਾਟਨ ਨੇ। ਇਲੈਕਸ਼ਨ ਦੇ ਵਿੱਚ ਜਦੋਂ ਮੈਂ ਤੁਹਾਡੇ ਇਹਨਾਂ ਪਿੰਡਾਂ ਦੇ ਵਿੱਚ ਆਉਂਦਾ ਸੀ, ਤੁਸੀਂ ਆਪਦੇ ਪਿੰਡ ਦੀਆਂ ਜੋ ਜੋ ਮੇਨ ਮੰਗਾਂ ਸੀ, ਤੁਸੀਂ ਦੱਸਦੇ ਸੀ ਕਿ ਸਾਡੇ ਪਿੰਡ ਦੇ ਵਿੱਚ ਆਹ ਆਹ ਚੀਜ਼ ਚਾਹੀਦੀ ਆ, ਸਾਡੇ ਪਿੰਡ ਦੇ ਵਿੱਚ ਕਿਸੇ 'ਚ ਖੇਡ ਗਰਾਊਂਡ ਚਾਹੀਦਾ, ਕਿਸੇ 'ਚ ਪਾਰਕ ਚਾਹੀਦਾ, ਕਿਤੇ ਗਲੀਆਂ ਨਾਲੀਆਂ ਨਹੀਂ ਬਣੀਆਂ ਸਨ, ਕਿਤੇ ਕੋਈ ਸ਼ਮਸ਼ਾਨ ਘਾਟ ਦਾ ਕੰਮ ਨਹੀਂ ਹੋਇਆ ਸੀ। ਤੇ ਮੈਂ ਤੁਹਾਡੇ ਨਾਲ ਉਦੋਂ ਵਾਅਦਾ ਕੀਤਾ ਸੀ ਕਿ ਜਿਹੜੇ ਜਿਹੜੇ ਤੁਸੀਂ ਕੰਮ ਮੈਨੂੰ ਨੋਟ ਕਰਾਈ ਜਾਂਦੇ ਹੋ, ਪਰਮਾਤਮਾ ਕਿਰਪਾ ਕਰੇ, ਆਪਣਾ ਸਮਾਂ ਆਵੇ ਤੇ ਆਪਾਂ ਉਹ ਕੰਮ ਤੁਹਾਨੂੰ ਕਰਕੇ ਦਿਖਾਵਾਂਗੇ। ਇਸ ਨਗਰ ਦੇ ਵਿੱਚ ਕੋਈ ਵੀ ਜਿਹੜੀ ਖੇਡ ਗਰਾਊਂਡ ਨਹੀਂ ਸੀ। ਅੱਜ ਖੁਸ਼ੀ ਹੋਈ ਹੈ, ਤੁਹਾਡਾ ਚਾਹੇ ਪਾਰਕ ਕਹਿ ਲਓ, ਚਾਹੇ ਖੇਡ ਗਰਾਊਂਡ ਕਹਿ ਲਓ, ਇਹਦਾ ਉਦਘਾਟਨ ਕਰਕੇ। ਇਹਨਾਂ ਪਿੰਡਾਂ ਦੇ ਵਿੱਚ ਮੈਂ ਜਦੋਂ ਆਉਂਦਾ ਸੀ ਤਾਂ ਮੈਂ ਦੇਖਦਾ ਸੀ ਕਿ ਨੌਜਵਾਨਾਂ ਦੇ ਖੇਡਣ ਵਾਸਤੇ ਜਾਂ ਨੌਜਵਾਨਾਂ ਦੇ ਕੋਈ ਵਰਜਿਸ਼ ਕਰਨ ਵਾਸਤੇ ਕੋਈ ਵੀ ਚੀਜ਼, ਕੋਈ ਜਗ੍ਹਾ ਨਹੀਂ ਸੀ। ਸਰਪੰਚ ਸਾਹਿਬ ਨੂੰ ਸੱਦ ਕੇ ਇਹਨਾਂ ਕੋਲੋਂ ਮਤਾ ਪਵਾਇਆ। ਤਕਰੀਬਨ 14 ਲੱਖ ਰੁਪਈਆ ਜਿਹੜਾ ਹੈਗਾ ਤੁਹਾਡਾ ਆਹ ਜਿਹੜਾ ਖੇਡ ਗਰਾਊਂਡ ਹੈ, ਇਹਦਾ ਪਾਸ ਹੋਇਆ ਸੀ, ਪਰ ਅਜੇ ਤੱਕ ਲੱਗਾ ਸਿਰਫ 10 ਲੱਖ ਰੁਪਈਆ। 4 ਲੱਖ ਰੁਪਈਆ ਅਜੇ ਬਾਕੀ ਹੈ। ਜੋ ਤੁਸੀਂ ਕੋਈ ਚਾਹੁੰਦੇ ਹੋ ਇਹਦੇ ਵਿੱਚ, ਜੇ ਕੋਈ ਓਪਨ ਜਿਮ ਲਾਉਣਾ ਜਾਂ ਕੋਈ ਹੋਰ ਚੀਜ਼ ਬਣਾਉਣੀ ਹੈ, ਆਪਾਂ ਉਹ ਵੀ ਬਣਾ ਸਕਦੇ ਹਾਂ। ਜੋ ਜੋ ਤੁਸੀਂ ਕਹੀ ਜਾਓਗੇ, ਨੌਜਵਾਨਾਂ ਦੀ ਸਹੂਲਤ ਦੇ ਅਨੁਸਾਰ ਜਾਂ ਜਿਹੜੇ ਮੁੰਡੇ ਇੱਥੇ ਆਉਂਦੇ ਆ ਉਹਨਾਂ ਦੀ ਸਹੂਲਤ ਦੇ ਅਨੁਸਾਰ ਜੋ ਜੋ ਤੁਸੀਂ ਕਹੋਗੇ, ਇਸ ਜਗ੍ਹਾ ਤੇ ਉਹ ਬਣ ਜਾਊਗਾ। ਸੋ ਤੁਸੀਂ ਮੈਨੂੰ ਪਿਆਰ ਦਿੱਤਾ ਤੇ ਮੇਰਾ ਇਹ ਫਰਜ਼ ਬਣਦਾ ਸੀ ਕਿ ਜਿਹੜਾ ਤੁਹਾਡੇ ਪਿਆਰ ਦਾ ਜਿਹੜਾ ਮੁੱਲ ਹੈ, ਉਹ ਪਿੰਡਾਂ ਦੇ ਵਿੱਚ ਕੰਮ ਕਰਕੇ ਮੈਂ ਐਵੇਂ ਉਹ ਵਾਪਸ ਕਰਾਂ, ਤੁਹਾਨੂੰ ਮੋੜਾਂ। ਮੈਨੂੰ ਪਤਾ ਜਦੋਂ ਮੈਂ ਇੱਜ਼ਤ ਵਾਲੇ, ਹੁਣ ਵੀ ਜਦੋਂ ਮੈਂ ਐਂਟਰ ਹੋਇਆ, ਤੁਹਾਡੀ ਇੱਜ਼ਤ ਵਾਲੇ ਦੀ ਜਿਹੜੀ ਫਿਰਨੀ ਹੈ, ਜਿਹੜੀ ਇੱਧਰਲੀ ਜਿਹੜੀ ਦੁਬੁਰਜੀ ਵਾਲੀ ਹੈ, ਇਹ ਥੋੜ੍ਹੇ ਦਿਨ ਪਹਿਲਾਂ ਵੀ ਮੈਨੂੰ ਸਰਪੰਚ ਸਾਹਿਬ ਤੇ ਮੈਂਬਰ ਸਾਹਿਬ ਵੀ ਮਿਲੇ ਸੀ, ਇਹਨਾਂ ਨੇ ਵੀ ਇਹ ਗੱਲ ਕਹੀ ਕਿ ਸਾਡੀ ਜਿਹੜੀ ਉਹ ਭਾਈ ਜਿਹੜੀ ਫਿਰਨੀ ਦੀ ਜਿਹੜੀ ਉਹ ਮੁਰੰਮਤ ਹੈ, ਜਿਹੜੀ ਹੋ ਗਈ ਹੈ ਰਿਪੇਅਰ, ਉਹ ਕਰਾਈ ਜਾਵੇ। ਮੈਂ ਉਦੋਂ ਵੀ ਫੋਨ ਕਰਕੇ ਜਿਹੜੇ ਸਾਡੇ ਮੰਡੀ ਬੋਰਡ ਦੇ ਅਧਿਕਾਰੀ ਨੇ, ਉਹਨਾਂ ਨੂੰ ਮੈਂ ਕਿਹਾ ਤੇ ਇੱਧਰਲੀ ਜਿਹੜੀ ਰੋਡ ਹੈ, ਜਿਹੜੀ ਕੋਟ ਮਹਿਮਦ ਖਾਂ ਤੋਂ ਜਿਹੜੀ ਰੋਡ ਹੈ, ਇਹ ਤੁਹਾਡੀ ਰਿਪੇਅਰ ਦੇ ਵਿੱਚ ਪੈ ਗਈ ਹੈ। ਇਹ ਵੀ ਤਕਰੀਬਨ 2 ਮਹੀਨਿਆਂ ਦੇ ਵਿੱਚ ਵਿੱਚ ਜਿਹੜੀ ਇਹ ਰੋਡ ਹੈ ਤੁਹਾਡੀ, ਇਹ ਬਣ ਜਾਣੀ ਹੈ, ਨਵੀਂ ਬਣ ਜਾਣੀ ਹੈ। ਤੇ ਜਿਹੜੀ ਉਹ ਫਿਰਨੀ ਆ, ਫਿਰਨੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਵਿੱਚ ਜਿਹੜੀ ਹੈਗੀ ਆ, ਉਸ ਦਿਨ ਮੈਂ ਕਿਹਾ, ਮੈਂ ਕਿਹਾ ਭਾਈ ਇਹ ਜਿਹੜਾ ਅੱਧਾ ਕਿਲੋਮੀਟਰ ਦਾ ਟੋਟਾ ਵੀ ਪਾਓ। ਉਮੀਦ ਹੈ ਕਿ ਇਹ ਵੀ ਜਲਦੀ ਜਿਹੜੀ ਤੁਹਾਡੀ ਫਿਰਨੀ ਆ, ਉਹ ਵੀ ਬਣ ਜਾਊਗੀ। ਨਗਰ ਦੇ ਵਿੱਚ ਕੰਮ ਚੱਲੀ ਜਾਂਦਾ, ਜਿਹੜੀਆਂ ਕੋਈ ਗਲੀਆਂ ਬਣਨ ਵਾਲੀਆਂ ਨੇ, ਉਹ ਵੀ ਬਣਾਈ ਜਾਂਦੇ ਆ। ਆਉਣ ਵਾਲੇ ਸਮੇਂ ਦੇ ਵਿੱਚ ਜੇ ਕੋਈ ਹੋਰ ਵੀ ਕੰਮ ਤੁਹਾਡੇ ਨਗਰ ਦਾ ਹੋਇਆ, ਕਿਉਂਕਿ ਤੁਸੀਂ ਮੈਨੂੰ ਚੌਕੀਦਾਰਾ ਦਿੱਤਾ ਇਹ ਸਾਰੇ ਹਲਕੇ ਦਾ, ਤੇ ਮੇਰਾ ਫਰਜ਼ ਬਣਦਾ ਕਿ ਤੁਹਾਡੇ ਜਿਹੜੇ ਕੰਮ ਨੇ ਇਹ ਪਹਿਲ ਦੇ ਆਧਾਰ ਤੇ ਜਿਹੜੇ ਹੈਗੇ ਆ ਕੀਤੇ ਜਾਣ, ਪੂਰੇ ਕੀਤੇ ਜਾਣ। ਆਉਣ ਵਾਲੇ ਸਮੇਂ ਦੇ ਵਿੱਚ ਵੀ ਐਵੇਂ ਪਿਆਰ ਦਿੰਦੇ ਰਿਹਾ ਜੇ ਤੇ ਜਿਹੜੇ ਕੰਮ ਨੇ ਉਹ ਐਵੇਂ ਹੁੰਦੇ ਰਹਿਣਗੇ। ਇਹ ਜਿਹੜਾ ਹੁਣ ਪਾਰਕ ਹੈ, ਇਹ ਭਾਈ ਹੁਣ ਤੁਹਾਡੇ ਪਿੰਡ ਨੂੰ ਅੱਜ ਸਪੁਰਦ ਕਰਕੇ ਚੱਲੇ ਆ। ਅੱਜ ਤੋਂ ਬਾਅਦ ਇਹਦਾ ਰੱਖ ਰਖਾਅ, ਅੱਜ ਤੋਂ ਬਾਅਦ ਇਹਦੀ ਦੇਖਭਾਲ ਆ ਤੁਸੀਂ ਨੌਜਵਾਨ ਖੜ੍ਹੇ ਹੋ ਸਾਰੇ, ਇਹ ਭਾਈ ਤੁਸੀਂ ਕਰਨੀ ਆ। ਸਰਕਾਰਾਂ ਚੀਜ਼ਾਂ ਬਣਾ ਦਿੰਦੀਆਂ ਨੇ, ਪਰ ਉਦੋਂ ਬਾਅਦ ਉਹਨਾਂ ਦੀ ਰੱਖ ਰਖਾ, ਦੇਖਭਾਲ ਇਹ ਭਾਈ ਪਿੰਡ ਵਾਲਿਆਂ ਨੂੰ ਕਰਨੀ ਪੈਂਦੀ ਹੈ। ਤੁਹਾਨੂੰ ਇੰਨਾ ਵਧੀਆ ਪਾਰਕ ਬਣਾਤਾ, ਹੋਰ ਵੀ ਜੇ ਕੋਈ ਇਹਦੇ ਵਿੱਚ ਲੱਗਣ ਵਾਲੀ ਚੀਜ਼ ਹੋਈ ਆ, ਉਹ ਵੀ ਲਾ ਦਾਂਗੇ, ਪਰ ਉਦੋਂ ਬਾਅਦ ਉਹਦੀ ਸਾਂਭ ਸੰਭਾਲ ਇਹ ਭਾਈ ਤੁਸੀਂ ਕਰਨੀ ਆ। ਇਹ ਨਾ ਕਿਹਾ ਜੇ ਕਿ ਸਰਕਾਰੀ ਆ ਜਾਂ ਸਿਰਫ ਇਹ ਸਰਪੰਚ ਦਾ ਕੰਮ ਹੈ ਜਾਂ ਮੈਂਬਰ ਦਾ ਕੰਮ ਹੈ, ਇਹ ਤੁਹਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ। ਇਹ ਜਿਹੜਾ ਪੈਸਾ, ਇਹ ਪੈਸਾ ਭਾਈ ਤੁਹਾਡਾ ਲੱਗਾ, ਕਿਸੇ ਹੋਰ ਦਾ ਨਹੀਂ ਲੱਗਾ। ਇਹ ਤੁਹਾਡਾ ਪੈਸਾ ਤੇ ਤੁਹਾਡੀ ਚੀਜ਼ ਹੈ, ਇਹਦੀ ਸਾਂਭ ਸੰਭਾਲ ਤੁਸੀਂ ਕਰਨੀ ਹੈ। ਮੇਰੇ ਲਾਇਕ ਤਾਂ ਜੋ ਵੀ ਸੇਵਾ ਹੋਊਗੀ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ, ਹੋਰ ਵੀ ਜੋ ਕੁਝ ਕਹੀ ਜਾਓਗੇ, ਮੈਂ ਕਰੀ ਜਾਊਂਗਾ। ਤੇ ਤੁਹਾਡਾ ਸਾਰਿਆਂ ਦਾ ਜਲਦੀ ਆ, ਅਗਲੇ ਪ੍ਰੋਗਰਾਮ ਲੇਟ ਨੇ, ਅੱਜ ਇੱਥੇ ਪਹੁੰਚਣ ਤੇ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।